Audio Jungle.
Bharat ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਦਹਿਸ਼ਤਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਦਹਿਸ਼ਤਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ!
ਹਿੰਦੁਸਤਾਨ ਜਿੰਦਾਬਾਦ! ਵੰਦੇ ਵੰਦੇ ਵੰਦੇ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਮੋਦੀ ਜੀ ਸੰਘਰਸ਼ ਕਰੋ! ਮੋਦੀ ਜੀ ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ। ਮੋਦੀ ਜੀ ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ। ਮੋਦੀ ਜੀ ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ!
ਹਾਂਜੀ ਕਮਲ ਜੀ, ਜੈ ਸ਼੍ਰੀ ਰਾਮ। ਪਹਿਲਗਾਮ ਵਿੱਚ ਜਿਹੜੀ ਅੱਤਵਾਦੀਆਂ ਵੱਲੋਂ ਘਿਨਾਉਣੀ, ਕਾਇਰਾਨਾ, ਘਟੀਆ ਹਰਕਤ ਕੀਤੀ ਗਈ ਹੈ, ਇਹਦੇ ਰੋਸ ਵਜੋਂ ਅੱਜ ਤੁਸੀਂ ਦੇਖ ਰਹੇ ਹੋ, ਅੱਜ ਸਾਡਾ ਸਾਰਾ ਸ਼ਹਿਰ ਇਕਜੁੱਟ ਹੋ ਕੇ ਹਰ ਧਰਮ ਦਾ ਜਿਹੜਾ ਅੱਜ ਇੱਥੇ ਵਿਅਕਤੀ ਇਸ ਦੇ ਰੋਸ ਵਜੋਂ ਇੱਥੇ ਇਕੱਤਰ ਹੋਇਆ ਹੈ ਤੇ ਆਪਣਾ ਰੋਸ ਜ਼ਾਹਰ ਕਰ ਰਿਹਾ ਹੈ। ਤੇ ਤੁਹਾਡੇ ਸਾਹਮਣੇ ਹੁਣ ਪੁਤਲਾ ਵੀ ਫੂਕਿਆ ਜਾ ਰਿਹਾ ਹੈ। ਇਹ ਜਿਹੜੀ ਘਟਨਾ ਸੀਗੀ, ਇਹ ਬਹੁਤ ਹੀ ਮੰਦਭਾਗੀ ਹੈ ਕਿ ਕੋਈ ਛੱਬੀ ਜਾਂ ਅਠਾਈ ਲੋਕਾਂ ਦਾ ਕਤਲ ਨਹੀਂ, ਇਹ ਪੂਰੇ ਸਮੁੱਚੀ ਮਾਨਵਤਾ ਦਾ ਕਤਲ ਹੈ। ਪੂਰੇ ਦੇਸ਼ ਦੇ ਵਿੱਚ ਇਹਨੂੰ ਲੈ ਕੇ ਰੋਸ ਚੱਲ ਰਿਹਾ ਹੈ ਤੇ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸ਼ਾਹ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਇਹਨਾਂ ਜਿਹੜੇ ਅ- ਅੱਤਵਾਦੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹਨਾਂ ਨੂੰ ਜਲਦ ਤੋਂ ਜਲਦ ਲੱਭ ਕੇ, ਜਿਵੇਂ ਇਹਨਾਂ ਨੇ ਸਾਡੇ ਉੱਥੇ ਉਹ ਨਾਮ ਪੁੱਛ-ਪੁੱਛ ਕੇ, ਜਾਤ ਪੁੱਛ-ਪੁੱਛ ਕੇ ਇੱਕ ਇੱਕ ਨੂੰ ਮੌਤ ਦੇ ਘਾਟ ਉਤਾਰਿਆ, ਉਵੇਂ ਹੀ ਇਹਨਾਂ ਨੇ ਚੁਣ ਚੁਣ ਕੇ ਇਹਨਾਂ ਨੂੰ ਮਾਰਨਾ ਚਾਹੀਦਾ ਹੈ। ਤੇ ਇਹ ਜਿਹੜਾ ਪਾਕਿਸਤਾਨ ਇਹ ਸਾਰੀਆਂ ਜਿਹੜੀਆਂ ਚ- ਕੋਝੀਆਂ ਸਾਲ- ਚਾਲਾਂ ਇਹ ਚੱਲ ਰਿਹਾ ਹੈ, ਜਿਹੜਾ ਇਹ ਕੰਗਾਲ ਮੁਲਕ ਹੈ, ਜਿਹਦੀ ਆਪਣੀ ਕੋਈ ਔਕਾਤ ਨਹੀਂ ਹੈਗੀ, ਇੱਕ ਸੂਈ ਤੱਕ ਇਹ ਬਣਾਉਣ ਜੋਗਾ ਹੈ ਨਹੀਂ, ਅੱਜ ਇਹ ਸਾਡੇ ਦੇਸ਼ ਨਾਲ ਪੰਗੇ ਲੈ ਰਿਹਾ ਹੈ। ਇਹਨੂੰ ਇਹਦੇ ਘਰ 'ਚ ਵੜ ਕੇ ਹੁਣ ਜਵਾਬ ਦੇਣ ਦਾ ਸਮਾਂ ਆ ਗਿਆ ਹੈ। ਅੱਜ ਸਾਰਾ ਦੇਸ਼ ਚਾਹੁੰਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੀ ਨਹੀਂ ਪੂਰੇ ਸੰਸਾਰ ਦੀ ਵੱਡੀ ਪਾਵਰ ਨੇ, ਉਹ ਇਹਨੂੰ ਧੂਲ ਚਕਾਟ ਚਟਾ ਸਕਦੇ ਨੇ, ਇਹ ਪਾਕਿਸਤਾਨ ਨੂੰ ਕੀੜੀ ਵਾਂਗੂ ਇੱਦਾਂ ਮਸਲ ਸਕਦੇ ਨੇ। ਤੇ ਹੁਣ ਇਹਨਾਂ ਨੂੰ ਬਿਲਕੁਲ ਵੀ ਸੋਚਣ ਦੀ ਲੋੜ ਨਹੀਂ ਆ। ਦੇਸ਼ ਸਾਰਾ ਪੂਰਾ ਜਿਨ੍ਹਾਂ ਦੇ ਨਾਲ ਖੜਾ ਹੈ, ਦੇਸ਼ ਦਾ ਬੱਚਾ ਬੱਚਾ ਉਹਨਾਂ ਦੇ ਨਾਲ ਖੜਾ ਹੈ। ਅਸੀਂ ਵੀ ਨਾਲ ਖੜੇ ਆ, ਸਾਨੂੰ ਦੱਸੋ, ਅਸੀਂ ਵੀ ਕੁਰਬਾਨੀਆਂ ਦੇਣ ਨੂੰ ਤਿਆਰ ਆ, ਸਾਡਾ ਬੱਚਾ ਬੱਚਾ ਅਸੀਂ ਕੁਰਬਾਨ ਕਰ ਦਿਆਂਗੇ। ਪਰ ਹੁਣ ਚੁੱਪ ਹੋਣ ਦਾ ਸਮਾਂ ਨਹੀਂ, ਹੁਣ ਸਹੀ ਢੁਕਵਾਂ ਸਮਾਂ ਹੈ ਕਿ ਇਹਨਾਂ ਨੂੰ ਜਵਾਬ ਦਿੱਤਾ ਜਾਵੇ। ਅੱਜ ਸਾਰਾ ਦੇਸ਼ ਮੋਦੀ ਜੀ ਤੁਹਾਡੇ ਵੱਲ ਅੱਖਾਂ ਕਰਕੇ ਦੇਖ ਰਿਹਾ ਹੈ। ਬਹੁਤ ਬਹੁਤ ਅੱਜ ਜਿੰਨੀਆਂ ਤੁਸੀਂ ਕਹਿ ਸਕਦੇ ਹੋ ਆਪਾਂ, ਕਿਉਂਕਿ ਪਹਿਲਾਂ ਇੰਨੇ ਮਜ਼ਬੂਤ ਪ੍ਰਧਾਨ ਮੰਤਰੀ ਕਦੇ ਵੀ ਨਹੀਂ ਆਏ ਜਿੰਨੇ ਤੁਸੀਂ ਹੋ। ਅੱਜ ਸਾਰਾ ਦੇਸ਼ ਤੁਹਾਡੇ ਵੱਲ ਦੇਖ ਰਿਹਾ ਹੈ। ਹੁਣ ਇਸ ਕਰਕੇ ਹੁਣ ਸੋਚਣ ਦੀ ਲੋੜ ਨਹੀਂ ਹੈਗੀ, ਹੁਣ ਤਾਂ ਇਹਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਹੈ। ਇਸ ਕਰਕੇ ਹੁਣ ਬਿਲਕੁਲ ਵੀ ਦੇਰੀ ਨਹੀਂ ਚਾਹੀਦੀ ਤੇ ਇਹਨਾਂ ਤੇ ਅਟੈਕ ਕਰ ਦੇਣਾ ਚਾਹੀਦਾ ਹੈ। ਜੈ ਸ਼੍ਰੀ ਰਾਮ। ਪਾਕਿਸਤਾਨ ਮੁਰਦਾਬਾਦ।
ਜੇ ਅਸੀਂ ਕਹਿ ਦਈਏ ਕਿ ਦੁਨੀਆ ਦੇ ਵਿੱਚ ਸਭ ਤੋਂ ਘਟੀਆ ਦੇਸ਼ ਕਿਹੜਾ ਹੈ, ਉਹ ਹੈ ਪਾਕਿਸਤਾਨ, ਜਿਹੜਾ ਗੱਦਾਰ ਮੁਲਕ ਹੈ, ਗੱਦਾਰ ਮੁਲਕ। ਇਹੋ ਜਿਹੇ ਮੁਲਕ ਨੂੰ ਮੈਂ ਕਹਿੰਦਾ ਮੋਦੀ ਸਾਹਿਬ, ਉਹਨਾਂ ਜਿਹੜੇ ਬੰਦਿਆਂ ਨੇ ਸਾਡੇ ਹਿੰਦੂਆਂ ਦਾ ਕਤਲ ਕੀਤਾ ਹੈ, ਉਹਨਾਂ ਦੇ ਪਰਿਵਾਰਾਂ ਤੱਕ ਦੇ ਬੱਚਿਆਂ ਤੱਕ ਨੂੰ ਖਤਮ ਕਰ ਦਿਓ, ਤਾਂ ਇਹ ਬਦਲਾ ਪੂਰਾ ਹੋਊਗਾ। ਅੱਜ ਸਾਡੇ ਹਰ ਹਿੰਦੁਸਤਾਨੀ ਦੇ ਦਿਲ ਦੇ ਵਿੱਚ ਟੀਸ ਉੱਠ ਰਹੀ ਹੈ। ਅੱਜ ਜਿਹੜੇ ਲੋਕ ਨੇ, ਤੁਸੀਂ ਦੇਖ ਰਹੇ ਹੋ ਕਿ ਤਰਾਹੀ ਤਰਾਹੀ ਕਰ ਰਹੇ ਨੇ। ਮੋਦੀ ਸਾਹਿਬ, ਤੁਹਾਡੇ ਹੱਥ 'ਚ ਬਹੁਤ ਕੁਝ ਹੈ ਔਰ ਪਾਕਿਸਤਾਨ ਨੂੰ ਸਬਕ ਸਿਖਾ ਦਿਓ। ਉਹਨਾਂ ਲੋਕਾਂ ਦੇ ਬੱਚਿਆਂ ਨੂੰ, ਮੈਂ ਕਹਿੰਦਾ ਉਹਨਾਂ ਦੇ ਪਰਿਵਾਰਾਂ ਤੱਕ ਨੂੰ ਖਤਮ ਕਰ ਦਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੰਡਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ?
ਮੇਰਾ ਇਹੀ ਕਹਿਣਾ ਹੈ ਕਿ ਹੁਣ ਜਿਹੜੇ ਆਪਣੇ ਹਿੰਦੁਸਤਾਨੀ ਹੈ, ਆਪਣੇ ਸਨਾਤਨੀ ਹੈ, ਹੁਣ ਬੈਠਣ ਦੀ ਲੋੜ ਨਹੀਂ ਹੈ, ਕਿਉਂਕਿ ਜੋ ਹੁਣ ਹੋ ਚੁੱਕਿਆ, ਉਹਨਾਂ ਨੇ ਹਰ ਸਨਾਤਨੀ ਨੂੰ ਲੱਭ ਲੱਭ ਕੇ ਮਾਰਿਆ। ਮੈਂ ਮੋਦੀ ਜੀ ਨੂੰ, ਆਪਣੇ ਸੈਂਟਰ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਕੁਝ ਸੋਚੋ ਨਾ, ਅਟੈਕ ਕਰੋ। ਇਹ ਪਾਕਿਸਤਾਨ ਕਠਮੁੱਲੇ ਆਪਣਾ ਕੁਝ ਨਹੀਂ ਵਿਗਾੜ ਸਕਦੇ। ਇਹਨਾਂ ਨੂੰ ਜਵਾਬ ਦਿਓ, ਇਹਨਾਂ ਨੂੰ ਮਸਲ ਕੇ ਰੱਖ ਦਿਓ। ਇਹ ਛੱਬੀ ਹਜ਼ਾਰ ਛੱਬੀ ਕਰੋੜ ਨੇ, ਆਪਣੇ ਡੇਢ ਸੌ ਕਰੋੜ ਜਨਤਾ ਹੈ, ਸਾਰੇ ਮੋਦੀ ਜੀ ਦੇ ਨਾਲ ਹੈ। ਅਸੀਂ ਲੜਨ ਨੂੰ ਤਿਆਰ ਹੈ, ਅਸੀਂ ਮਰਨ ਨੂੰ ਤਿਆਰ ਹੈ।
ਸਾਡੇ ਵਿੱਚ ਮੌਜੂਦ ਨੇ ਸ਼੍ਰੀ ਅਨੀਲ ਦੱਤ ਫੱਲੀ ਜੀ। ਅੱਜ ਦੇ ਮੌਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਪਾਕਿਸਤਾਨ ਨੇ ਜਿਹੜੀ ਇਹ ਬਹੁਤ ਹੀ ਬੇਹੂਦਾ ਮਾੜੀ ਹਰਕਤ ਕੀਤੀ ਹੈ, ਜਿਹੜਾ ਸਿਵਲੀਅਨ ਤੇ ਹਮਲਾ ਕੀਤਾ ਹੈ, ਇਹਦਾ ਜਵਾਬ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਪੂਰੇ ਤਰੀਕੇ ਨਾਲ ਦੇਣਾ ਚਾਹੀਦਾ ਹੈ। ਪਾਕਿਸਤਾਨ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਪਾਕਿਸਤਾਨ ਦੇ ਫੌਜੀਆਂ ਦੀਆਂ ਲਾਸ਼ਾਂ ਉਹਨਾਂ ਦੇ ਬੱਚਿਆਂ ਦੇ ਘਰਾਂ 'ਚ ਪਈਆਂ ਹੋਣ, ਉਹਨਾਂ ਦੀ ਜਨਾਨੀਆਂ ਕੋਲ ਪਈਆਂ ਹੋਣ, ਤਾਂ ਪਤਾ ਲੱਗਦਾ ਕਿ ਕਿਸੇ ਦੂਜੇ ਦੇਸ਼ ਦਾ ਬੰਦਾ ਕਿਵੇਂ ਮਰਦਾ। ਇਹ ਪਹਿਲੀ ਵਾਰ ਸਿਵਲੀਅਨ ਤੇ ਹਮਲਾ ਹੋਇਆ ਹੈ। ਇਹ ਜਿਹੜਾ ਅਟੈਕ ਪਾਕਿਸਤਾਨ ਨੇ ਕੀਤਾ ਹੈ, ਮੈਂ ਮੋਦੀ ਸਾਹਿਬ ਨੂੰ, ਪੂਰੀ ਸਰਕਾਰ ਨੂੰ ਇੱਕ ਪ੍ਰਾਰਥਨਾ ਕਰਨਾ ਚਾਹੁੰਦਾ ਆਪਣੇ ਵੱਲੋਂ, ਪੂਰੀ ਜਨਤਾ ਵੱਲੋਂ, ਕਿ ਇਸ ਵਕਤ ਪੂਰਾ ਹਿੰਦੁਸਤਾਨ ਹੀ ਨਹੀਂ, ਪੂਰੀ ਦੁਨੀਆ ਹਿੰਦੁਸਤਾਨ ਦੇ ਨਾਲ ਖੜੀ ਹੈ, ਤੁਹਾਡੇ ਨਾਲ ਖੜੀ ਹੈ। ਉਡਾ ਦਿਓ ਤੋਤੇ ਪਾਕਿਸਤਾਨ ਦੇ, ਪਾਕਿਸਤਾਨ ਦੇ ਆਪਣਾ ਚੀਫ ਦੇ ਜਨਰਲ ਦੀ ਲਾਸ਼ਾਂ ਵਿਛਾ ਦਿਓ, ਫੌਜੀਆਂ ਦੀ ਲਾਸ਼ਾਂ ਵਿਛਾ ਦਿਓ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਦੂਜੇ ਦੇ ਬੰਦੇ ਕਿਵੇਂ ਮਰਦੇ ਨੇ।
ਸਾਡੇ ਵਿੱਚ ਮੌਜੂਦ ਨੇ ਅਹ, ਪੂਜਾ ਗੋਇਲ ਜੀ। ਗੋਇਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਆਪਣੇ ਹਿੰਦੁਸਤਾਨ ਦੇ ਸ਼੍ਰੀਨਗਰ ਪਹਿਲਗਾਮ ਦੇ ਵਿੱਚ ਬਾਈ ਅਪ੍ਰੈਲ ਨੂੰ ਜਿਹੜੀ ਇੱਕ ਘਟਨਾ ਹੋਈ ਹੈ, ਜਿਹੜਾ ਕਿ ਇੱਕ ਬਹੁਤ ਹੀ ਕਾਤਿਲਾਨਾ ਹਮਲਾ ਹੋਇਆ, ਨਰਸੰਹਾਰ ਹੋਇਆ, ਇਹਦੇ ਲਈ ਸਾਰਾ ਹੀ ਹਿੰਦੁਸਤਾਨ ਬਹੁਤ ਹੀ ਸ਼ੋਕ ਦੀ ਲਹਿਰ 'ਚ ਡੁੱਬਿਆ ਹੋਇਆ ਹੈ। ਸਾਰੇ ਭਾਰਤ ਵਾਸੀਆਂ ਦੇ ਵਿੱਚ ਇੱਕ ਬਹੁਤ ਹੀ ਇੱਕ ਰੋਸ਼ ਹੈ ਔਰ ਇਹ ਦਿਨ ਇਤਿਹਾਸ ਦੇ ਪੰਨਿਆਂ ਦੇ ਵਿੱਚ ਇੱਕ ਕਾਲੇ ਦਿਨ ਦੇ ਰੂਪ 'ਚ ਗਿਣਿਆ ਜਾਏਗਾ। ਅਸੀਂ ਹੁਣ ਸਰਕਾਰ ਨੂੰ ਇਹ ਡਿਮਾਂਡ ਕਰਦੇ ਆ ਕਿ ਇਹ ਇੱਕ ਦਿਨ ਲਈ, ਦੋ ਦਿਨ ਲਈ ਇਹ ਰੋਸ਼ ਬਣ ਕੇ ਨਾ ਰਵੇ, ਇਹਦਾ ਇੱਕ ਪੱਕੇ ਤੌਰ ਤੇ ਹੱਲ ਕੀਤਾ ਜਾਵੇ ਔਰ ਇਸ ਚੀਜ਼ ਨੂੰ ਜੜ੍ਹੋਂ ਖਤਮ ਕੀਤਾ ਜਾਵੇ, ਤਾਂ ਕਿ ਸਾਡਾ ਇੱਕ ਇੱਕ ਹਿੰਦੁਸਤਾਨੀ ਹਿੰਦੁਸਤਾਨ ਦੇ ਵਿੱਚ ਇੱਕ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਸਕੇ।
हाँ जी पंडित जी, क्या कहना चाहते हो आज जो ये किया गया है?
देखो जी, सबसे पहले तो भगवान नारायण का स्मरण करके मैं पहलगाम में हुई जो दर्दनाक मौतें हुई हैं, भगवान उनको अपने चरणों में निवास दे, इसके लिए प्रार्थना करूंगा। और दूसरी सबसे बड़ी बात यह है कि मैं केंद्र सरकार से, भारत सरकार से प्रार्थना करना चाहता हूँ कि जल्द से जल्द इसका बदला लिया जाए। और हम सब यहाँ पर एकत्रित हुए हैं, सब भारत सरकार के साथ हैं। हमसे जितना भी बनेगा, हम सब अपनी ओर से हर तरह की कोई भी सेवा हमसे यदि लेना चाहे सरकार, तो उसके लिए हर समय तैयार है। लेकिन इसका बदला जल्दी से जल्दी सरकार को लेना चाहिए, तब जा कर के उन जिनको मौत के घाट उतारा गया है, बेचारे घूमने गए थे और बिना मतलब के ही उनको मौत के घाट उतारा गया है, उन लोगों को भी शांति तभी मिलेगी जब सरकार उन पे बदला लेगी, पाकिस्तान से बदला लेगी। भारत माता की जय।
ਸਾਡੇ ਵਿੱਚ ਮੌਜੂਦ ਨੇ ਸਰਦਾਰ ਨਿਰਮਲ ਸਿੰਘ ਨਿੰਮਾ ਜੀ। ਹਾਂਜੀ ਨਿੰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਨਮ ਅੱਖਾਂ ਚੋਂ ਕਰਕੇ ਹੰਝੂ ਇਕੱਠੇ ਦੀਵੇ ਜਗਾਉਣ ਲਈ।
ਅੱਜ ਹੋਈਆਂ ਨੇ ਇਨਸਾਫ ਪਸੰਦ ਰੂਹਾਂ ਇਕੱਠੀਆਂ ਸ਼ਰਧਾ ਦੇ ਫੁੱਲ ਚੜਾਉਣ ਲਈ। ਜਿਹੜਾ ਇੱਕ ਦੁਖਾਂਤ ਵਾਪਰਿਆ ਪਹਿਲਗਾਮ ਵਿਖੇ, ਉਸ ਦੁਖਾਂਤ ਦੇ ਸਬੰਧ ਵਿੱਚ ਅੱਜ ਖੰਨਾ ਸ਼ਹਿਰ ਵਾਸੀ ਇਕੱਠੇ ਹੋਏ ਨੇ। ਪਹਿਲ ਪਹਿਲਗਾਮ ਲਹੂ ਲੁਹਾਨ, ਅੱਜ ਹੀ ਇੱਕ ਦਾਸ ਨੇ ਇਹ ਰਚਨਾ ਲਿਖੀ। ਉਹਦੇ ਵਿੱਚ ਲਿਖਿਆ ਗਿਆ, ਅੰਬਰ ਰੋਇਆ ਧਰਤੀ ਰੋਈ, ਅੰਬਰ ਰੋਇਆ ਧਰਤੀ ਰੋਈ, ਰੋਇਆ ਕੁੱਲ ਜਹਾਨ, ਹਿੰਦੂ ਰੋਇਆ ਸਿੱਖ ਵੀ ਰੋਇਆ ਤੇ ਰੋਇਆ ਸੱਚਾ ਮੁਸਲਮਾਨ। ਨਮ ਹੋਈਆਂ ਅੱਖਾਂ ਵਿੱਚੋਂ ਵਗਿਆ ਕਲ ਕਲ ਨੀਰ, ਵਹਿਸ਼ੀ ਬਿਰਤੀ ਦੇ ਧਾਰਨੀਆਂ ਨੇ ਸਵਰਗ ਦਾ ਸੀਨਾ ਦਿੱਤਾ ਚੀਰ। ਖੂਨੀ ਭੇੜੀਆਂ ਨੇ ਪਹਿਲਗਾਮ ਲਹੂ ਲੁਹਾਨ ਕੀਤਾ, ਖੂਨੀ ਭੇੜੀਆਂ ਨੇ ਕੀਤਾ ਪਹਿਲਗਾਮ ਲਹੂ ਲੁਹਾਨ। ਤਰਲੇ ਸੀ ਪਾਉਂਦੀਆਂ ਸੁਹਾਗਣਾ, ਪਰ ਬਖਸ਼ੀ ਨਾ ਸ਼ੋਹਰ ਦੀ ਜਾਨ। ਮਹਿੰਦੀ ਰੰਗੇ ਹੱਥ ਵਿੱਚ ਰੰਗ ਗਿਆ ਖੂਨ ਦਾ ਰੰਗ, ਮਹਿੰਦੀ ਰੰਗੇ ਹੱਥਾਂ ਵਿੱਚ ਰੰਗਿਆ ਖੂਨ ਦਾ ਰੰਗ। ਧਾਹਾਂ ਮਾਰਦੀਆਂ ਸੁਹਾਣੀਆਂ ਦੀ ਟੁੱਟ ਗਈ ਗੁੱਟ ਦੀ ਵੰਗ। ਕੀ ਦੋਸ਼ ਸੀ ਬੇਗੁਨਾਹਾਂ ਦਾ, ਕਿਉਂ ਦਿੱਤਾ ਉਹਨਾਂ ਨੂੰ ਮਾਰ? ਘੁੰਮਣ ਆਏ ਨਿਹੱਥਿਆਂ ਤੇ ਜ਼ਾਲਮਾਂ ਕੀਤਾ ਵਾਰ। ਧਾਹਾਂ ਮਾਰ ਕੇ ਰੋਈ ਇਨਸਾਨੀਅਤ ਤੇ ਹੋਈ ਬੇ ਹੋਈ ਸ਼ਰਮਸਾਰ। ਹੈਵਾਨੀਅਤ ਐਸੀ ਖੇਡ ਹੈ ਖੇਡੀ ਕਰਕੇ ਹੱਦਾਂ ਪਾਰ। ਅਰਦਾਸ ਹੈ ਕਰਦਾ ਨਿਰਮਲ ਨਿੰਮਾ ਦੋਵੇਂ ਹੱਥਾਂ ਨੂੰ ਜੋੜ, ਖੁਸ਼ੀਆਂ ਪਰਤਣ ਵਿੱਚ ਘਾਟੀ ਦੇ, ਖਤਮ ਹੋਵੇ ਨਫ਼ਰਤ ਦੀ ਦੌੜ, ਖਤਮ ਹੋਵੇ ਨਫ਼ਰਤ ਦੀ ਦੌੜ। ਵਾਹਿਗੁਰੂ।